pakistan ਤੋਂ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੂੰ video call ਆਈ। ਇਹ video call ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦੇ ਕੱਟੜ ਫੈਨ ਦੀ ਸੀ, ਜੋ ਕਿ ਲਗਾਤਾਰ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਦੇ ਨਾਲ ਗੱਲਬਾਤ ਕਰਨਾ ਚਾਹੁੰਦਾ ਸੀ ਤੇ ਹੁਣ ਗੱਲਬਾਤ ਕਰਕੇ ਬੇਹੱਦ ਖੁਸ਼ ਨਜ਼ਰ ਆਇਆ, ਕਿਉਂਕਿ ਇਹ ਵਿਅਕਤੀ ਸਿੱਧੂ ਮੂਸੇਵਾਲੇ ਦਾ ਕੱਟੜ ਫੈਨ ਸੀ। ਦੱਸ ਦਈਏ ਕਿ ਬੇਸ਼ੱਕ ਸਿੱਧੂ ਮੂਸੇਵਾਲਾ ਇਸ ਦੁਨੀਆ ਦੇ ਵਿੱਚ ਨਹੀਂ, ਪਰ ਉਸਦੇ ਕੱਟੜ ਫੈਨ ਦੀ ਅੱਜ ਵੀ ਕੋਈ ਕਮੀ ਨਹੀਂ ਹੈ, ਜਿਹਦੇ ਚੱਲਦੇ ਲਗਾਤਾਰ ਸਿੱਧੂ ਮੂਸੇਵਾਲੇ ਦੇ fans ਪਰਿਵਾਰਕ ਮੈਂਬਰਾਂ ਦੇ ਨਾਲ ਵੀ ਹਮਦਰਦੀ ਰੱਖਦੇ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਨ ਲਈ ਇਹ ਪਿਛਲੇ ਡੇਢ ਸਾਲ ਤੋਂ ਇੰਤਜ਼ਾਰ ਕਰ ਰਿਹਾ ਸੀ।
अस्सलाम वालेकुम जी।
ਸਲਾਮ ਅਲੈਕੁਮ, ਸਲਾਮ ਅਲੈਕੁਮ, ਕੀ ਹਾਲ ਹੈ?
ਵਾਲੇਕੁਮ ਸਲਾਮ, ਕੀ ਹਾਲ ਚਾਲ ਹੈ? ਠੀਕ ਹੋ?
ਬੜੀ ਕਿਰਪਾ ਤੁਹਾਡੀ।
ਔਰ ਇਹ ਨਿੱਕਾ ਸਿੱਧੂ, ਇਹ ਮੇਰੇ ਭਤਰੀਏ ਨਾਲ ਗੱਲ ਕਰੋ।
ਇਹ ਨਿੱਕਾ ਸਿੱਧੂ ਹੈ।
ਖਾਂ ਜੀ, ਮਾਸ਼ਾਅੱਲਾ, ਇਹ ਗੱਲ।
ਅਸਲਾਮ ਵਾਲੇਕੁਮ ਬਾਪੂ ਜੀ।
ਸਲਾਮ ਅਲੈਕੁਮ। ਮੈਂ ਪਰਸੋਂ ਤੈਨੂੰ ਰੋਂਦੇ ਹੋਏ ਨੂੰ ਦੇਖਿਆ, ਮੈਨੂੰ ਬਹੁਤ ਮੈਂ ਮਿਸ ਕੀਤਾ। ਮੈਂ ਕਿਹਾ ਯਾਰ ਜਵਾਕ ਤੰਗ ਹੋਈ ਜਾਂਦਾ, ਫੋਨ ਕਰੀ।
ਬਾਪੂ ਜੀ, ਯਕੀਨ ਕਰੋ, ਮੈਂ ਡੇਢ ਸਾਲ ਤੋਂ ਕੋਸ਼ਿਸ਼ ਕਰ ਰਿਹਾ ਮੇਰੀ ਤੁਹਾਡੇ ਨਾਲ ਗੱਲ ਹੋਵੇ, ਮੈਂ ਬਾਪੂ ਜੀ ਨਾਲ ਗੱਲ ਕਰਾਂ, ਮਾਂ ਜੀ ਨਾਲ ਗੱਲ ਕਰਾਂ। ਮੈਂ video ਬੜੀਆਂ ਪਾਈਆਂ ਨੇ, ਯਕੀਨ ਕਰੋ, ਬੜੀਆਂ video ਪਾਈਆਂ ਟਿਕਟੋਕ ਤੇ, ਇੰਸਟਾਗ੍ਰਾਮ ਤੇ।
ਮੈਂ ਵੇਖੀ ਸੀ ਕੱਲ ਤੁਹਾਡੀ।
ਬਾਪੂ ਜੀ, ਯਕੀਨ ਕਰੋ, ਗੱਲ ਹੋਈ ਹੈ ਨਾ ਤੁਹਾਡੇ ਨਾਲ, ਯਕੀਨ ਕਰੋ ਮੈਂ ਦੁਨੀਆ ਤੇ ਆ ਗਿਆ, ਮੈਨੂੰ ਇੰਜ ਲੱਗਦਾ ਹੈ। ਮੈਨੂੰ ਯਕੀਨ ਨਹੀਂ ਹੋ ਰਿਹਾ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ। ਮੈਂ ਬੜਾ ਪਿਆਰ ਕਰਨਾ ਤੁਹਾਡੇ ਨਾਲ।
Thank you, thank you ਤੁਹਾਡਾ ਪਿਆਰ ਦੇਣ ਲਈ।
pakistan ਤੋਂ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੂੰ video call ਆਈ। ਇਹ video call ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦੇ ਕੱਟੜ ਫੈਨ ਦੀ ਸੀ, ਜੋ ਕਿ ਲਗਾਤਾਰ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਦੇ ਨਾਲ ਗੱਲਬਾਤ ਕਰਨਾ ਚਾਹੁੰਦਾ ਸੀ ਤੇ ਹੁਣ ਗੱਲਬਾਤ ਕਰਕੇ ਬੇਹੱਦ ਖੁਸ਼ ਨਜ਼ਰ ਆਇਆ, ਕਿਉਂਕਿ ਇਹ ਵਿਅਕਤੀ ਸਿੱਧੂ ਮੂਸੇਵਾਲੇ ਦਾ ਕੱਟੜ ਫੈਨ ਸੀ। ਦੱਸ ਦਈਏ ਕਿ ਬੇਸ਼ੱਕ ਸਿੱਧੂ ਮੂਸੇਵਾਲਾ ਇਸ ਦੁਨੀਆ ਦੇ ਵਿੱਚ ਨਹੀਂ, ਪਰ ਉਸਦੇ ਕੱਟੜ ਫੈਨ ਦੀ ਅੱਜ ਵੀ ਕੋਈ ਕਮੀ ਨਹੀਂ ਹੈ, ਜਿਹਦੇ ਚੱਲਦੇ ਲਗਾਤਾਰ ਸਿੱਧੂ ਮੂਸੇਵਾਲੇ ਦੇ fans ਪਰਿਵਾਰਕ ਮੈਂਬਰਾਂ ਦੇ ਨਾਲ ਵੀ ਹਮਦਰਦੀ ਰੱਖਦੇ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਨ ਲਈ ਇਹ ਪਿਛਲੇ ਡੇਢ ਸਾਲ ਤੋਂ ਇੰਤਜ਼ਾਰ ਕਰ ਰਿਹਾ ਸੀ।
अस्सलाम वालेकुम जी।
ਸਲਾਮ ਅਲੈਕੁਮ, ਸਲਾਮ ਅਲੈਕੁਮ, ਕੀ ਹਾਲ ਹੈ?
ਵਾਲੇਕੁਮ ਸਲਾਮ, ਕੀ ਹਾਲ ਚਾਲ ਹੈ? ਠੀਕ ਹੋ?
ਬੜੀ ਕਿਰਪਾ ਤੁਹਾਡੀ।
ਔਰ ਇਹ ਨਿੱਕਾ ਸਿੱਧੂ, ਇਹ ਮੇਰੇ ਭਤਰੀਏ ਨਾਲ ਗੱਲ ਕਰੋ।
ਇਹ ਨਿੱਕਾ ਸਿੱਧੂ ਹੈ।
ਖਾਂ ਜੀ, ਮਾਸ਼ਾਅੱਲਾ, ਇਹ ਗੱਲ।
ਅਸਲਾਮ ਵਾਲੇਕੁਮ ਬਾਪੂ ਜੀ।
ਸਲਾਮ ਅਲੈਕੁਮ। ਮੈਂ ਪਰਸੋਂ ਤੈਨੂੰ ਰੋਂਦੇ ਹੋਏ ਨੂੰ ਦੇਖਿਆ, ਮੈਨੂੰ ਬਹੁਤ ਮੈਂ ਮਿਸ ਕੀਤਾ। ਮੈਂ ਕਿਹਾ ਯਾਰ ਜਵਾਕ ਤੰਗ ਹੋਈ ਜਾਂਦਾ, ਫੋਨ ਕਰੀ।
ਬਾਪੂ ਜੀ, ਯਕੀਨ ਕਰੋ, ਮੈਂ ਡੇਢ ਸਾਲ ਤੋਂ ਕੋਸ਼ਿਸ਼ ਕਰ ਰਿਹਾ ਮੇਰੀ ਤੁਹਾਡੇ ਨਾਲ ਗੱਲ ਹੋਵੇ, ਮੈਂ ਬਾਪੂ ਜੀ ਨਾਲ ਗੱਲ ਕਰਾਂ, ਮਾਂ ਜੀ ਨਾਲ ਗੱਲ ਕਰਾਂ। ਮੈਂ video ਬੜੀਆਂ ਪਾਈਆਂ ਨੇ, ਯਕੀਨ ਕਰੋ, ਬੜੀਆਂ video ਪਾਈਆਂ ਟਿਕਟੋਕ ਤੇ, ਇੰਸਟਾਗ੍ਰਾਮ ਤੇ।
ਮੈਂ ਵੇਖੀ ਸੀ ਕੱਲ ਤੁਹਾਡੀ।
ਬਾਪੂ ਜੀ, ਯਕੀਨ ਕਰੋ, ਗੱਲ ਹੋਈ ਹੈ ਨਾ ਤੁਹਾਡੇ ਨਾਲ, ਯਕੀਨ ਕਰੋ ਮੈਂ ਦੁਨੀਆ ਤੇ ਆ ਗਿਆ, ਮੈਨੂੰ ਇੰਜ ਲੱਗਦਾ ਹੈ। ਮੈਨੂੰ ਯਕੀਨ ਨਹੀਂ ਹੋ ਰਿਹਾ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ। ਮੈਂ ਬੜਾ ਪਿਆਰ ਕਰਨਾ ਤੁਹਾਡੇ ਨਾਲ।
Thank you, thank you ਤੁਹਾਡਾ ਪਿਆਰ ਦੇਣ ਲਈ।
pakistan ਤੋਂ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੂੰ video call ਆਈ। ਇਹ video call ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦੇ ਕੱਟੜ ਫੈਨ ਦੀ ਸੀ, ਜੋ ਕਿ ਲਗਾਤਾਰ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਦੇ ਨਾਲ ਗੱਲਬਾਤ ਕਰਨਾ ਚਾਹੁੰਦਾ ਸੀ ਤੇ ਹੁਣ ਗੱਲਬਾਤ ਕਰਕੇ ਬੇਹੱਦ ਖੁਸ਼ ਨਜ਼ਰ ਆਇਆ, ਕਿਉਂਕਿ ਇਹ ਵਿਅਕਤੀ ਸਿੱਧੂ ਮੂਸੇਵਾਲੇ ਦਾ ਕੱਟੜ ਫੈਨ ਸੀ। ਦੱਸਦੀ ਹੈ ਕਿ ਬੇਸ਼ੱਕ ਸਿੱਧੂ ਮੂਸੇਵਾਲਾ ਇਸ ਦੁਨੀਆ ਦੇ ਵਿੱਚ ਨਹੀਂ, ਪਰ ਉਸਦੇ ਕੱਟੜ ਫੈਨ ਦੀ ਅੱਜ ਵੀ ਕੋਈ ਕਮੀ ਨਹੀਂ ਹੈ, ਜਿਹਦੇ ਚੱਲਦੇ ਲਗਾਤਾਰ ਸਿੱਧੂ ਮੂਸੇਵਾਲੇ ਦੇ fans ਪਰਿਵਾਰਕ ਮੈਂਬਰਾਂ ਦੇ ਨਾਲ ਵੀ ਹਮਦਰਦੀ ਰੱਖਦੇ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਨ ਲਈ ਇਹ ਪਿਛਲੇ ਡੇਢ ਸਾਲ ਤੋਂ ਇੰਤਜ਼ਾਰ ਕਰ ਰਿਹਾ ਸੀ।
ਅੱਸਲਾਮ ਵਾਲੇਕੁਮ ਜੀ।
ਸਲਾਮ ਅਲੈਕੁਮ, ਸਲਾਮ ਅਲੈਕੁਮ, ਕੀ ਹਾਲ ਹੈ?
ਵਾਲੇਕੁਮ ਸਲਾਮ, ਕੀ ਹਾਲ ਚਾਲ ਹੈ? ਠੀਕ ਹੋ?
ਬੜੀ ਕਿਰਪਾ ਤੁਹਾਡੀ।
ਇਹ ਨਿੱਕਾ sidhu ਹੈ।
ਔਰ ਕਿਆ ਇਹ ਨਿੱਕਾ sidhu, ਇਹ ਮੇਰੇ ਭਤਰੀਏ ਨਾਲ ਗੱਲ ਕਰੋ। ਖਾਂ ਜੀ, ਮਾਸ਼ਾਅੱਲਾ, ਇਹ ਗੱਲ।
ਅਸਲਾਮ ਵਾਲੇਕੁਮ ਬਾਪੂ ਜੀ।
ਸਲਾਮ ਅਲੈਕੁਮ। ਮੈਂ ਪਰਸੋਂ ਤੈਨੂੰ ਰੋਂਦੇ ਹੋਏ ਨੂੰ ਦੇਖਿਆ, ਮੈਨੂੰ ਬਹੁਤ ਮੈਂ ਮਿਸ ਕੀਤਾ। ਮੈਂ ਕਿਹਾ ਯਾਰ ਜਵਾਕ ਤੰਗ ਹੋਈ ਜਾਂਦਾ, ਫੋਨ ਕਰੀਏ।
ਬਾਪੂ ਜੀ, ਯਕੀਨ ਕਰੋ, ਮੈਂ ਡੇਢ ਸਾਲ ਤੋਂ ਕੋਸ਼ਿਸ਼ ਕਰ ਰਿਹਾ ਮੇਰੀ ਤੁਹਾਡੇ ਨਾਲ ਗੱਲ ਹੋਵੇ, ਮੈਂ ਬਾਪੂ ਜੀ ਨਾਲ ਗੱਲ ਕਰਾਂ, ਮਾਂ ਜੀ ਨਾਲ ਗੱਲ ਕਰਾਂ। ਮੈਂ video ਬੜੀਆਂ ਪਾਈਆਂ ਨੇ, ਯਕੀਨ ਕਰੋ, ਬੜੀਆਂ video ਪਾਈਆਂ ਟਿਕਟੋਕ ਤੇ, ਇੰਸਟਾਗ੍ਰਾਮ ਤੇ।
ਮੈਂ ਵੇਖੀ ਸੀ ਕੱਲ ਤੁਹਾਡੀ।
ਬਾਪੂ ਜੀ, ਯਕੀਨ ਕਰੋ, ਗੱਲ ਹੋਈ ਹੈ ਨਾ ਤੁਹਾਡੇ ਨਾਲ, ਯਕੀਨ ਕਰੋ ਮੈਂ ਦੁਨੀਆ ਤੇ ਆ ਗਿਆ, ਮੈਨੂੰ ਇੰਜ ਲੱਗਦਾ ਹੈ। ਮੈਨੂੰ ਯਕੀਨ ਨਹੀਂ ਹੋ ਰਿਹਾ ਮੈਂ ਤੁਹਾਡਾ ਗੱਲ ਕਰ ਰਿਹਾ। ਮੈਂ ਬੜਾ ਪਿਆਰ ਕਰਨਾ ਤੁਹਾਡੇ ਨਾਲ।
Thank you, thank you ਤੁਹਾਡਾ ਪਿਆਰ ਦੇਣ ਲਈ।